ਵੈਕਿਊਮ ਸਿਸਟਮ ਵੀ ਵਧੀਆ ਬਸ ਇਹਦਾ, ਠੀਕ ਹੈ।
ਨਾਲ
ਠੀਕ ਹੈ ਜੀ।
ਤੇ ਅਸੀਂ ਹੁਣ ਹਾਂ,
ਟਰਕੀ ਤੋਂ ਮੰਗਾ ਰਹੇ ਨਾ?
ਹੈ ਇਹ ਨਾ ਦੱਸੀ ਟਰਕੀ ਟੁਰਕੀ ਵਾਲਾ, ਬਸ
ਟਰਕੀ।
ਆਪਣਾ ਹੁਣ ਅਸੀਂ ਆਪ ਸੋਨਾਲੀਕਾ ਦੇ ਦੂਸਰੇ ਇੰਪਲੀਮੈਂਟ ਹੈ, ਜਿੱਦਾਂ ਰੋਟਾਵੇਟਰ ਹੈ, Pneumatic Planter ਆ, ਉੱਥੇ ਪਹੁੰਚੇ ਆ ਤੇ ਦੱਸਦੇ ਆ ਸਾਰਿਆਂ ਨੂੰ ਇਹਨਾਂ ਬਾਰੇ ਕੀ ਫਰਕ ਆ।
ਸੋਨਾਲੀਕਾ ਦਾ ਪਤਾ।
ਹਾਂਜੀ ਸਰ, ਇਹ ਕਿਹੜੀ ਮਸ਼ੀਨ ਆ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂ।
ਇਹ ਆਪਣਾ ਹੁੰਦਾ Pneumatic Planter ਜੀ, ਜਿਹਨੂੰ ਕਹਿੰਦੇ ਆ ਮੱਕੀ ਬੀਜਣ ਵਾਲੀ ਮਸ਼ੀਨ।
ਹਾਂਜੀ। ਠੀਕ ਜੀ।
ਠੀਕ ਹੈ ਜੀ।
ਹਾਂ।
ਇਹਦੇ 'ਚ ਸਪੈਸ਼ਲੀ ਜੇ ਦੇਖਿਆ ਜਾਵੇ ਤੇ ਆਪਾਂ ਬੈਸਟ ਕੀ ਦੇ ਰਹੇ ਹਾਂ ਕਿ ਇਹਦਾ ਜਿਹੜਾ ਬੇਸ ਆ, ਜਿਹੜਾ ਫੱਟਾ ਆ, ਇਹ 10 ਫੀਟ ਫੱਟਾ ਹੈ ਜੀ।
ਹਾਂ ਹਾਂ ਠੀਕ ਜੀ।
ਠੀਕ ਹੈ ਜੀ।
ਹਾਂ।
ਸਪੈਸ਼ਲੀ ਕੀ ਆ ਕਿ ਆਪਾਂ ਬੀਜਦੇ ਤੇ ਨਾ ਮੱਕੀ ਆ, ਲੇਕਿਨ ਇਹ ਕੋਟਨ ਵਾਸਤੇ ਯੂਜ਼ ਕਰਦੇ ਕੋਈ ਲੋਕ, ਜਿਹੜੇ ਏਰੀਏ ਕੋਟਨ ਦੀ ਬਿਜਾਈ ਹੁੰਦੀ ਉੱਥੇ ਕੋਟਨ ਵਾਸਤੇ ਯੂਜ਼ ਕਰਦੇ ਆ। ਉਹਦੇ ਵਾਸਤੇ ਕੀ ਆ ਕਿ ਆਪਾਂ ਨੂੰ 24 ਇੰਚੀ ਤੋਂ ਜ਼ਿਆਦਾ ਡਿਸਟੈਂਸ ਵਧਾਉਣਾ ਪੈਂਦਾ ਹੈ।
ਹਾਂਜੀ।
ਜਦੋਂ ਆਪਾਂ ਡਿਸਟੈਂਸ ਵਧਾਉਂਦੇ ਆ ਤੇ ਬਾਕੀ ਜਿੱਦਾਂ ਮੈਂ ਨਾਮ ਨਹੀਂ ਲਵਾਂਗਾ, ਕੰਪੀਟੀਸ਼ਨ ਦੇ ਵਿੱਚ ਕੀ ਆ ਕਿ 8.5 ਫੀਟ ਦਾ ਫੱਟਾ ਹੁੰਦਾ ਜੀ।
ਠੀਕ ਜੀ। ਹਾਂਜੀ।
8.5 ਫੀਟ ਦੇ ਫੱਟੇ ਵਾਸਤੇ ਕੀ ਆ ਕਿ ਆਪਾਂ ਨੂੰ ਇਹ ਜਿੱਦਾਂ ਹੁਣ ਚਾਰ ਡਰੇਨਿੰਗ ਹੈਗੇ ਆਪਾਂ ਵਾਲਵ, ਠੀਕ ਹੈ, ਜਿੱਥੋਂ ਦਾਣਾ ਡਿੱਗਦਾ ਜਾਂ ਖਾਦ ਡਿੱਗਦੀ ਆ, ਉਹਨਾਂ ਵਿੱਚ ਕੀ ਆ ਕਿ ਆਪਾਂ ਨੂੰ ਇੱਕ ਲਾਉਣਾ ਪੈਂਦਾ, ਫਿਰ ਉਹ ਜਿਹੜਾ ਡਿਸਟੈਂਸ ਆ ਕੋਟਨ ਦਾ ਉਹ ਕਰ ਪਾਉਂਦੇ ਆ।
ਹਾਂਜੀ ਹਾਂਜੀ। ਠੀਕ। ਹਾਂਜੀ।
ਇਹਦੇ ਵਿੱਚ ਕੀ ਆ ਕਿ ਆਪਾਂ ਚਾਰੇ ਵਰਕਿੰਗ ਕਰਨਗੇ।
ਹੂੰ।
ਠੀਕ ਹੈ ਜੀ। ਫਿਰ ਹਾਈਡ੍ਰੋਲਿਕ ਮਾਰਕਰ ਆ, ਹਾਈ ਕੁਆਲਿਟੀ ਫੈਬਰਿਕ ਦੇ ਬਾਕਸ ਲੱਗੇ ਹੋਏ ਆ ਜੀ।
ਹਾਂਜੀ।
ਇਹਦੇ 'ਚ ਕੀ ਆ ਕਿ ਜੰਗ ਨਹੀਂ ਫੜੇਗਾ, ਦੂਜਾ ਕੀ ਹੈ ਕਿ ਸਿੱਲ ਨਹੀਂ ਫੜੇਗੀ ਖਾਦ ਖੂਦ।
ਹਾਂਜੀ।
ਠੀਕ ਹੈ ਜੀ। ਫਿਰ ਗੱਲ ਕਰਦੇ ਹਾਂ ਜੀ ਵੈਕਿਊਮ ਦੀ। ਠੀਕ ਹੈ, ਵੈਕਿਊਮ ਆਪਣਾ ਜਿੰਨੇ ਵੀ ਕੰਪੀਟੀਸ਼ਨ ਦੇ ਵਿੱਚ ਇਸ ਟਾਈਮ ਚੱਲਦੇ ਪਏ Pneumatic Planter, ਵੈਕਿਊਮ ਸਾਰਿਆਂ ਤੋਂ ਵੱਡਾ ਵੈਕਿਊਮ ਆ ਜੀ।
ਹਾਂਜੀ।
ਇਹਦਾ ਫਾਇਦਾ ਕੀ ਹੋਏਗਾ? ਕੋਈ ਜਿੱਦਾਂ ਤੁਹਾਨੂੰ ਕੋਈ tractor ਆ, ਕੋਈ RPM ਤੋੜ ਦਿੰਦਾ, ਛੋਟੀ HP ਦਾ ਚਲਾ ਰਹੇ ਜਾਂ 50 ਜਾਂ 55 HP, ਵੈਸੇ ਤਾਂ ਪ੍ਰੈਫਰ ਕਰਦੇ ਆਪਾਂ 55 HP ਦੇ ਚਲਾਓ।
ਹਾਂਜੀ। ਹਾਂਜੀ।
ਜੇ ਤੁਸੀਂ 50 HP ਦੇ ਚਲਾ ਰਹੇ ਹੋ ਤੇ ਕਿਤੇ RPM ਟੁੱਟ ਜਾਂਦੇ ਨੇ tractor ਦੇ, ਤੇ ਇਹ ਵੈਕਿਊਮ ਜਿਹੜਾ ਇਹ 'ਚ ਇੰਨੀ ਕੁ ਹਵਾ ਹੋਏਗੀ ਕਿ ਤੁਹਾਡਾ ਦਾਣਾ ਨਹੀਂ ਮਿਸ ਹੋਣ ਦੇਗਾ ਜੀ।
ਹਾਂਜੀ। ਹਾਂਜੀ। ਠੀਕ ਜੀ।
ਠੀਕ ਹੈ ਜੀ।
ਹਾਂ।
ਬਾਕੀ ਤੁਸੀਂ ਪਾਈਪਸ ਕੁਆਲਿਟੀ ਚੈੱਕ ਕਰ ਸਕਦੇ ਹੋ, ਹਾਈ ਕੁਆਲਿਟੀ ਦੀ ਪਾਈਪਸ ਲਾਈਆਂ ਹੋਈਆਂ, ਹਾਈ ਕੁਆਲਿਟੀ ਦੀ ਡਿਸਕ ਆ ਜੀ, ਜਿਹੜੀ ਆਪਾਂ ਡਿਸਕਾਂ ਲੱਗਦੀਆਂ ਨੇ ਪਿੱਛੇ, ਜਿਹਨੂੰ ਆਪਾਂ ਮੱਕੀ ਬੀਜਣ ਦੇ ਕੰਮ ਆਉਂਦੀ ਡਿਸਕਾਂ ਬੈਕ ਸਾਈਡ ਤੇ।
ਇਹ ਕਿੰਨੀ ਕਪੈਸਿਟੀ ਆ ਇਹਦੀ ਲਗਭਗ?
ਇਹਦੀ ਕਪੈਸਿਟੀ ਸਰ 1 ਘੰਟੇ ਦੇ ਵਿੱਚ 2 ਕਿੱਲੇ ਆਰਾਮ ਦੇ ਨਾਲ ਬੀਜ ਦਿੰਦਾ ਜੀ।
ਅੱਛਾ।
ਦਿਹਾੜੀ ਦੇ ਮਤਲਬ ਤੁਸੀਂ 24 ਕੁ ਕਿੱਲੇ, 20 ਤੋਂ 22 ਕਿੱਲੇ, ਕੋਈ ਕਸਟਮਰ ਨੇ 24 ਲਾਏ, ਕਈਆਂ ਨੇ 18 ਲਾਏ ਆ।
ਹਾਂਜੀ।
ਠੀਕ ਹੈ ਜੀ। ਫਿਰ ਇੱਥੇ ਮੇਜ਼ਰਿੰਗ ਗੇਜ ਲਾ ਰੱਖੀ ਆਪਾਂ ਜੀ, ਉਹ ਤੁਹਾਨੂੰ ਹੈਕਟੇਅਰ ਦੇ ਵਿੱਚ ਦੱਸੇਗੀ ਕਿੰਨੇ ਕਿੱਲੇ ਤੁਸੀਂ ਬੀਜ ਚੁੱਕੇ ਜੀ।
ਹਾਂਜੀ।
ਠੀਕ ਹੈ ਜੀ। ਬਾਕੀ
ਤੇ ਇਹ ਇਹਦੇ ਬਾਰੇ ਦੱਸਿਓ, ਇਹਦਾ ਕੀ ਫਰਕ ਹੈ ਦੂਜੀ?
ਇਹ 'ਚ ਤੇ ਸਰ ਡਿਸਕ ਲੱਗਦੀ ਹੈ ਨਾ, ਜਿਹੜੀ ਆਪਣਾ ਦਾਣੇ ਕੇਰਨ ਦੇ ਕੰਮ ਹੁੰਦੀ ਹੈ ਜੀ।
ਮਤਲਬ ਚੰਗੀ ਕੁਆਲਿਟੀ ਦੀ, ਜਿੱਦਾਂ ਕਈ ਕੰਪਨੀਆਂ ਨਾ ਪਲਾਸਟਿਕ ਦੇ ਯੂਜ਼ ਕਰਦੀਆਂ ਉਹ।
ਆ ਬਹੁਤ ਹਾਈ ਕੁਆਲਿਟੀ ਤੁਹਾਨੂੰ ਦੱਸ ਰਿਹਾ ਤੁਸੀਂ ਪੂਰਾ। ਹਾਂਜੀ, ਨਹੀਂ ਨਹੀਂ, ਇਹ ਸਟੀਲ ਦਾ ਜੀ, ਸਟੇਨਲੈਸ ਸਟੀਲ ਦਾ।
ਹਾਂਜੀ, ਤੇ ਇੱਕ ਇੱਥੇ ਦੂਸਰਾ ਇਹ ਜਿਹੜਾ ਵਾ ਇੰਸਟਰੂਮੈਂਟ ਇਹ।
ਮੇਜ਼ਰਿੰਗ ਗੇਜ ਆ ਜੀ ਇਹ।
ਹਾਂ।
ਇਹ ਹੈਕਟੇਅਰ ਦੇ ਵਿੱਚ ਤੁਹਾਨੂੰ ਦੱਸੇਗੀ ਕਿੰਨੇ ਕਿੱਲੇ ਤੁਸੀਂ ਲਾ ਚੁੱਕੇ ਆ ਜੀ।
ਹਾਂਜੀ।
ਠੀਕ ਹੈ ਜੀ।
ਤੇ ਇਹਦੇ ਨਾਲ ਜਿੱਦਾਂ ਕੰਪਨੀ ਵੱਲੋਂ ਮੇਲੇ ਤੇ ਕੋਈ ਜਿੱਦਾਂ
ਬਾਕੀ ਡਿਸਕਾਊਂਟ ਹੈਗਾ ਜੀ, ਸਪੈਸ਼ਲ ਡਿਸਕਾਊਂਟ। ਮੈਂ ਪਹਿਲੇ ਵੀ ਤੁਹਾਨੂੰ ਕਹਿ ਚੁੱਕਿਆ ਕਿ ਡਿਸਕਾਊਂਟ ਜਿਹੜਾ ਆਪਾਂ ਰਿਵੀਲ ਨਹੀਂ ਕਰ ਸਕਦੇ, ਲੇਕਿਨ ਇਹ ਹੈ ਕਿ ਤੁਹਾਨੂੰ ਜੋ ਪ੍ਰਾਈਸ ਪਹਿਲੇ ਰੈਗੂਲਰ ਪ੍ਰਾਈਸ ਦੇ ਨਾਲੋਂ ਡਿਸਕਾਊਂਟ ਮਿਲੇਗਾ।
ਹਾਂਜੀ ਤੇ ਹਾਂਜੀ।
ਮੇਲੇ, ਮਾਘੀ ਮੇਲੇ ਦੇ ਸਪੈਸ਼ਲੀ ਲੈ ਕੇ ਆਏ ਆ, ਇਸੇ ਕਾਰਨ ਲੈ ਕੇ ਆਏ ਆ ਕਿ ਇੱਥੇ ਜੋ ਵੀ ਬੁਕਿੰਗ ਕਰਵਾਏਗਾ ਕਸਟਮਰ, ਉਹਨਾਂ ਨੂੰ ਸਪੈਸ਼ਲੀ ਡਿਸਕਾਊਂਟ ਹੈ ਜੀ।
ਹਾਂ। ਤੇ ਇਹ ਆਪਣਾ ਜਿੱਦਾਂ ਪੰਜਾਬ ਸਰਕਾਰ ਵੱਲੋਂ ਸਬਸਿਡੀ ਅਪਰੂਵ ਆ?
ਸਬਸਿਡੀ ਅਪਰੂਵਡ ਆ ਜੀ।
ਹਾਂਜੀ।
ਸਬਸਿਡੀ ਇੱਥੇ ਹੈਗੀ, SC ਕੋਟੇ ਦੀ ਵੀ ਹੈਗੀ, ਜਨਰਲ ਦੇ ਵਿੱਚ ਵੀ ਹੈਗੀ। ਜਿਨ੍ਹਾਂ ਨੇ ਫਾਈਲਾਂ ਭਰੀਆਂ ਹੋਈਆਂ ਉਹਨਾਂ ਦੀ ਨਿਕਲ ਰਹੀਆਂ ਜੀ।
ਹਾਂ।
ਜਿਹੜੇ ਰਹਿ ਗਏ ਆ ਫਾਈਲਾਂ ਭਰਨ ਤੋਂ, ਅਗਲੀ ਸੀਜ਼ਨ ਦੇ ਵਿੱਚ ਫਿਰ ਇਹਨਾਂ ਦੀ ਸਬਸਿਡੀ ਨਿਕਲੇਗੀ, ਉਹ ਭਰ ਸਕਦੇ ਆ ਜੀ।
ਹਾਂ, ਤੇ ਇਹ ਕਿੰਨੀਆਂ ਕੁ ਮਤਲਬ ਜਿਹੜੀਆਂ ਆਪਣੀਆਂ ਫਸਲਾਂ ਵਾ ਜਿੱਦਾਂ
ਸਰ, ਫਸਲਾਂ ਦੇਖੋ, ਫਸਲਾਂ ਤੁਸੀਂ ਸਾਰੀਆਂ ਲਾ ਸਕਦੇ ਹੋ ਨਾ, ਇਹ ਨਹੀਂ ਹੈ ਕਿ ਸਪੈਸ਼ਲੀ ਮੱਕੀ ਵਾਸਤੇ ਹੀ ਹੈ।
ਹਾਂਜੀ ਹਾਂਜੀ।
ਬਟ ਇਹ ਹੈ ਕਿ ਇਹਦਾ ਜਿਹੜਾ ਡਿਸਟੈਂਸ ਆ ਜਿਹੜੀ 24 ਇੰਚ ਤੋਂ 24 ਇੰਚ ਤੱਕ ਹੀ ਲਾ ਸਕਦਾ। ਜਿਹੜਾ ਗੈਪ ਆ 24 ਇੰਚ ਤੇ ਜੇ ਰੱਖ ਕੇ ਤੁਸੀਂ ਕੋਈ ਵੀ ਫਸਲ ਲਾਉਣਾ ਚਾਹੁੰਦੇ ਹੋ, ਲਾ ਸਕਦੇ ਹੋ ਨਾ ਜੀ।
ਤੇ
ਲੋਕੀ ਸਪੈਸ਼ਲੀ ਯੂਜ਼ ਕਰਦੇ ਇਹਨੂੰ ਮੱਕੇ ਵਾਸਤੇ ਤੇ ਕੋਟਨ ਵਾਸਤੇ।
ਜਿੱਦਾਂ ਇਹ ਕਈ ਕੰਪਨੀਆਂ ਵਾ ਤੇ ਉਹ ਹਾਈਡ੍ਰੋਲਿਕ ਜਿਹੜਾ ਵਾ ਉਹ ਸੈਪਰੇਟ ਲੈਣਾ ਪੈਂਦਾ ਵਾ ਫਾਰਮਰ ਨੂੰ।
ਹਾਂਜੀ, ਉਹਨਾਂ ਦਾ ਜਿਹੜਾ ਮਾਰਕਰ ਹੁੰਦਾ ਉਹ ਹਾਈਡ੍ਰੋਲਿਕ ਨਹੀਂ ਹੁੰਦਾ, ਆਪਣਾ ਜਿਹੜਾ ਇਨਬਿਲਟ ਹਾਈਡ੍ਰੋਲਿਕ ਮਾਰਕਰ ਆ ਜੀ।
ਹਾਂ, ਇਹ ਨਾਲ ਹੀ ਮਤਲਬ ਉਸੇ ਕਾਸਟ 'ਚ ਆਊ MRP 'ਚ?
ਨਾਲ ਹੀ ਆ ਰਿਹਾ ਜੀ, ਉਸੇ ਕੋਸਟ ਦੇ ਵਿੱਚ ਹੀ ਸਭ
ਹਾਂ, ਤੇ ਆਪਣਾ ਇਹ ਜਿੱਦਾਂ ਇਹਦੀ ਕੱਲ੍ਹ ਨੂੰ ਕੋਈ ਸਰਵਿਸ ਦੀ ਜਾਂ ਰਿਪੇਅਰ ਦੀ ਲੋੜ ਪੈਂਦੀ ਆ, ਪਾਰਟ ਦੀ ਲੋੜ ਪੈਂਦੀ ਆ?
ਨਾਲ। ਸਰ ਦੇਖੋ, ਸੋਨਾਲੀਕਾ ਦਾ ਕੋਈ ਵੀ ਪ੍ਰੋਡਕਟ ਆ, ਚਾਹੇ ਉਹ ਰੋਟਾਵੇਟਰ ਆ, ਚਾਹੇ ਉਹ ਕੰਬਾਈਨ ਆ, ਚਾਹੇ ਬੇਲਰ ਆ, ਚਾਹੇ ਨੋਮੈਟਿਕ ਪਲਾਂਟਰ ਆ, ਆਪਾਂ ਸਪੈਸ਼ਲੀ ਫੋਕਸ ਕੀਤਾ ਹੋਇਆ ਕਿ ਸਰਵਿਸ ਦੇ ਉੱਪਰ।
ਹਾਂਜੀ
ਸੋਨਾਲੀਕਾ ਸਰਵਿਸ ਵੱਲੋਂ ਕਦੇ ਪਿੱਛੇ ਨਹੀਂ ਹਟਦੀ ਜੀ।
ਹਾਂਜੀ।
ਜਿੰਨਾ ਟਾਈਮ ਵਾਰੰਟੀ ਦੇ ਵਿੱਚ ਆ, ਓਨਾ ਟਾਈਮ ਤੇ ਤੁਹਾਨੂੰ ਫ੍ਰੀ ਆਫ ਕੋਸਟ ਮਟੀਰੀਅਲ ਸਮਾਨ ਮਿਲੇਗਾ ਜਿਹੜਾ ਵਾਰੰਟੀ ਦੇ ਵਿੱਚ ਆਉਂਦਾ, ਪਾਲਿਸੀ ਦੇ ਵਿੱਚ ਆਉਂਦਾ। ਬਾਕੀ ਜੇ ਆਊਟ ਆਫ ਵਾਰੰਟੀ ਹੋ ਗਿਆ ਤੁਹਾਡਾ ਕੋਈ ਵੀ ਆਪਣਾ ਪ੍ਰੋਡਕਟ ਆ ਸੋਨਾਲੀਕਾ ਦਾ, ਸਰਵਿਸ ਤੁਹਾਨੂੰ ਸਰਵਿਸ ਆਪਣਾ ਸਰਵਿਸ ਪਰਸਨ ਆਏਗਾ ਘਰੇ, ਸਰਵਿਸ ਕਰਕੇ ਜਾਏਗਾ। ਸਰਵਿਸ ਦਾ ਕੋਈ ਕੋਸਟ ਨਹੀਂ ਲਏਗਾ। ਜਿੰਨਾ ਪਾਰਟ ਲੱਗਣਗੇ, ਪਾਰਟ ਦਾ ਜ਼ਰੂਰ ਪੈਸੇ ਲੈਣਗੇ ਉਹ ਆਊਟ ਆਫ ਵਾਰੰਟੀ ਦਾ
ਜਿੱਦਾਂ ਇਹ ਅਲੱਗ-ਅਲੱਗ ਜਿੱਦਾਂ ਮੱਕੀ ਬੀਜਣੀ ਆ ਜਾਂ ਦਾਲਾਂ ਬੀਜਣੀਆਂ ਵਾ, ਉਹਨਾਂ ਦੀਆਂ ਡਿਸਕਾਂ ਹੁੰਦੀਆਂ ਅਲੱਗ-ਅਲੱਗ ਤੇ
ਜੀ। ਹਾਂਜੀ, ਆਪਾਂ ਸਪੈਸ਼ਲੀ ਯਾਰ ਸਰ ਮੱਕੀ ਵਾਲੀ ਦੇ ਰਹੇ ਹਾਂ, ਕਿਉਂਕਿ ਇਸ ਟਾਈਮ ਜਿਹੜੀ ਡਿਮਾਂਡ ਆ ਮਾਰਕੀਟ ਦੇ ਵਿੱਚ, ਉਹ ਸਪੈਸ਼ਲੀ ਇਹਨੂੰ ਜਿਹੜਾ ਯੂਜ਼ ਕਰਦੇ ਪਏ ਮੱਕੀ ਵਾਸਤੇ ਕਰਦੇ ਪਏ।
ਹਾਂ,
ਆਪਾਂ ਜਿਹੜੀਆਂ ਡਿਸਕਾਂ ਦੇ ਰਹੇ ਹਾਂ, ਜਿਹੜੀਆਂ ਵਿੱਚ ਲੱਗੀਆਂ ਇਹਨਾਂ ਫਿਟਡ ਨੇ, ਉਹ ਵੀ ਮੱਕੀ ਵਾਲੀਆਂ ਨੇ। ਜਿਹੜੀਆਂ ਨਾਲ ਸਪੇਅਰ ਦੇ ਰਹੇ ਹਾਂ ਚਾਰ, ਉਹ ਵੀ ਮੱਕੀ ਵਾਲੀ ਦੇ ਰਹੇ ਜੀ।
ਤੇ ਮੱਕੀ ਜਿੱਦਾਂ ਮੰਨ ਲਓ ਕਿਸੇ ਫਾਰਮਰ ਨੇ ਦੂਸਰੀ ਕੋਈ ਫਸਲ ਦਾਲ ਲੈਣੀ, ਉਹ ਵੀ ਮਾਰਕੀਟ 'ਚੋਂ ਮਿਲ ਜਾਂਦੀਆਂ ਨਾ ਆਸਾਨੀ ਨਾਲ ਇਹ ਇਹਨਾਂ ਦੀਆਂ?
ਹਾਂਜੀ, ਬਿਲਕੁਲ ਜੀ, ਮਾਰਕੀਟ 'ਚ ਕੋਈ ਵੀ ਸਮਾਨ ਆ ਅਵੇਲੇਬਲ ਆ, ਲੇਕਿਨ ਸਪੈਸ਼ਲ ਜਿਹੜੇ ਆਪਾਂ ਕਹਿੰਦੇ ਕਿ ਜੇ ਹਾਈ ਕੁਆਲਿਟੀ ਤੁਸੀਂ ਮਟੀਰੀਅਲ ਲੈਣਾ, ਉਹ ਆਪਾਂ ਸੋਨਾਲੀਕਾ ਦਾ ਪ੍ਰੈਫਰ ਕਰਦੇ ਹਾਂ ਜੀ।
ਹਾਂ ਹਾਂ।
ਬਾਕੀ ਤੁਹਾਨੂੰ ਕੋਈ ਪਾਈਪਾਂ ਪੂਪਾਂ ਨੇ, ਸਭ ਅਵੇਲੇਬਲ ਨੇ ਮਾਰਕੀਟ 'ਚ।
ਤੇ ਇਹ ਜਿਹੜਾ ਬੈੱਡ ਬਣਾਉਣ ਵਾਸਤੇ ਵੀ ਜਿੱਦਾਂ?
ਰੀਜ਼ਰ ਦੀ ਫੈਸਿਲਿਟੀ ਹੈਗੀ ਆਪਣੇ ਕੋਲ, ਆਪਾਂ ਬਾਹਰੋਂ ਲਗਵਾ ਕੇ ਦਿੰਦੇ, ਵੈਂਡਰ ਨੇ ਆਪਣੇ, ਉਹਦੀ ਫੈਸਿਲਿਟੀ ਹੈਗੀ, ਆਪਾਂ ਲਵਾ ਕੇ ਦੇ ਸਕਦੇ ਹਾਂ ਜੀ ਤੁਹਾਨੂੰ ਜੇ ਰਿਕੁਆਇਰਮੈਂਟ ਹੈ ਜੀ।
ਹਾਂ, ਠੀਕ ਹੈ। ਤੇ ਬਾਕੀ ਜਿੱਦਾਂ ਟਾਇਰ ਸਾਈਜ਼ ਉਹ ਵੀ ਬਾਕੀ ਜਿਹੜੀਆਂ ਮਸ਼ੀਨਾਂ ਦੇ ਨਾਲ ਹੈ ਕਿ ਇਹ ਥੋੜ੍ਹਾ ਵਧੀਆ?
ਨਹੀਂ ਸਰ, ਟਾਇਰ ਸਾਈਜ਼ ਸੇਮ ਹੀ ਹੈ, ਬਸ ਇਹ ਹੈ ਕਿ ਇਹਨਾਂ ਦੇ ਆਪਣਾ ਅੰਦਰ ਟਾਇਰ ਨੇ, ਉਹਨਾਂ ਦੇ ਬਾਹਰ ਹੁੰਦੇ ਜੀ।
ਹੂੰ ਹੂੰ।
ਠੀਕ ਹੈ ਜੀ। ਇਹਦਾ ਫਾਇਦਾ ਇਹ ਹੈ ਕਿ ਵੱਟ ਨਹੀਂ ਖਰਾਬ ਕਰੇਗਾ, ਰੀਜ਼ਰ ਦੀ ਜਿਹੜੀ ਵੱਟ ਪਈ ਹੋਈ ਉਹ ਖਰਾਬ ਨਹੀਂ ਹੋਏਗੀ ਇਹਨਾਂ ਜੀ।
ਚਲੋ, ਤੇ ਆਲਰੇਡੀ ਆਪਾਂ ਇਹ ਪੰਜਾਬ 'ਚ ਤੇ ਕਿੰਨੀਆਂ ਕੁ ਮਸ਼ੀਨਾਂ ਤੁਹਾਡੇ ਫਾਰਮਰਾਂ ਦਾ ਕੀ ਫੀਡਬੈਕ ਹੈ ਜਿਹੜੇ ਲਏ?
ਬਾਕੀ ਸਰ ਆਪਾਂ ਤੇ ਜਿੰਨੇ ਕੁ ਵੇਚੇ ਹੁਣ ਇਸ ਟਾਈਮ 50 55 ਪੀਸ।
ਅੰਮ੍ਰਿਤਸਰ ਵੀ ਹੁਣ ਜੇ ਦਿੱਤੀ ਤੁਸੀਂ ਇੱਕ?
ਹਾਂਜੀ, Hayer Agrotech ਦੇ ਥਰੂ ਦਿੱਤੀ ਆਪਾਂ ਹੁਣੇ, ਡੀਲਰ ਸਾਹਿਬ ਦੇ ਥਰੂ।
ਹਾਂਜੀ ਹਾਂਜੀ।
ਆਪਣਾ ਇਹ ਕਿ 50 ਤੋਂ 55 ਪੀਸ ਆਪਾਂ ਸੇਲ ਕਰਦੇ ਪਏ ਆ ਸਾਲ ਦੇ, ਠੀਕ ਹੈ ਜੀ।
ਅੱਛਾ।
ਤੇ ਜਿੰਨੇ ਕਸਟਮਰ ਆ, ਸਾਰਿਆਂ ਦਾ ਫੀਡਬੈਕ ਬਹੁਤ ਵਧੀਆ। ਜੇ ਕੋਈ ਕਸਟਮਰ ਲੈਣਾ ਚਾਹੁੰਦਾ ਆ, ਜੇ ਕਹਿੰਦਾ ਕਿ ਮੈਂ ਫੀਡਬੈਕ ਲੈਣਾ, ਆਪਾਂ ਉਹਨਾਂ ਨੂੰ ਨੰਬਰ ਉਹਨਾਂ ਦੇ ਸਪਲਾਈ ਕਰਵਾ ਦਾਂਗੇ, ਉਹਨਾਂ ਦੇ ਐਡਰੈਸ ਦੇ ਦਾਂਗੇ, ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੋਂ।
ਹਾਂਜੀ ਹਾਂਜੀ ਹਾਂਜੀ।
ਜੇ ਪਹਿਲੇ ਜੇ ਕਿਸੇ ਹੋਰ ਰੋਟਾ ਨਮੈਟਿਕ ਪਲਾਂਟਰ ਤੋਂ ਬਿਜਾਉਂਦੇ ਸੀ, ਜਿਨ੍ਹਾਂ ਨੇ ਇੱਕ ਵਾਰੀ ਇਹ ਤੋਂ ਬਿਜਾ ਲਈ, ਉਹਦੀ ਜਰਮੀਨੇਸ਼ਨ ਬਹੁਤ ਵਧੀਆ ਆਈ ਹੈ, ਕਿਉਂਕਿ ਗੈਪ ਨਹੀਂ ਆਇਆ, ਇੱਕ ਇਕੁਅਲ ਬਰਾਬਰ ਦੀ ਫਸਲ ਹੋਈ ਹੈ, ਜਰਮੀਨੇਸ਼ਨ ਬਹੁਤ ਵਧੀਆ।
ਹੂੰ। ਹਾਂ ਹਾਂ। ਹੂੰ।
ਇਸ ਕਾਰਨ ਉਹ ਕਸਟਮਰ ਇਹ ਕਸਟਮਰਾਂ ਨਾਲ ਜੁੜ ਗਏ ਹੋਏ ਆਪਣੇ ਨਮੈਟਿਕ ਪਲਾਂਟਰ ਵਾਲਿਆਂ ਨਾਲ।
ਹਾਂਜੀ। ਠੀਕ ਠੀਕ।
ਬਹੁਤ ਕਸਟਮਰ ਦਾ ਇਹ ਫੀਡਬੈਕ ਬਹੁਤ ਵਧੀਆ ਮਿਲਿਆ ਕਿ ਜਿਹੜੇ ਦੂਜੇ ਜਿੰਨੇ ਵੀ ਕਸਟਮਰ ਆ ਜਿਹੜੇ ਜਰਮੀਨੇਸ਼ਨ ਕਰਵਾਉਂਦੇ ਨੇ, ਸਾਡੇ ਨਾਲ ਇੱਕ ਵਾਰੀ ਜੁੜ ਗਏ ਨੇ, ਉਹ ਰੈਗੂਲਰਲੀ ਆਪਣੇ ਤੋਂ ਬਿਜਾਵਾ ਰਹੇ ਨੇ ਜੀ।
ਹੋਰ ਤੇ ਨਾ ਕਰੀ। ਹਾਂਜੀ ਹਾਂਜੀ ਹਾਂਜੀ।
ਜੀ
ਤੇ ਆ ਜਾਓ, ਦੂਸਰੇ ਇੰਪਲੀਮੈਂਟਾਂ ਬਾਰੇ ਵੀ ਦੱਸੋ, ਰੋਟਾਵੇਟਰ ਬਾਰੇ ਵੀ ਦੱਸੋ।
ਹਾਂਜੀ, ਦੂਸਰੇ ਇੰਪਲੀਮੈਂਟ ਬਾਰੇ ਹੁਸਨਦੀਪ ਜੀ ਦੱਸਣਗੇ।
ਆਹ ਰੋਟਾਵੇਟਰ ਜਿਹੜਾ ਇਹਦੇ ਚ
ਹੁਸਨਦੀਪ ਆ ਰੋਟਾਵੇਟਰ ਬਾਰੇ ਥੋੜਾ ਜਿਹਾ ਗੱਲ ਕਰੀਏ। ਇਹ ਰੋਟਾਵੇਟਰ ਕਿੰਨੇ ਫੀਟ ਆ, ਕੀ ਪ੍ਰਾਈਸ ਆ ਤੇ ਕੀ ਸਪੈਸੀਫਿਕੇਸ਼ਨ ਕੀ ਹੈ?
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਰੋਟਾਵੇਟਰ 'ਚ ਪਹਿਲੇ ਸੋਨਾਲੀਕਾ ਦੇ ਮਾਡਲਾਂ ਨੂੰ ਕੋਈ ਚੇਂਜ ਲੱਗਣ ਡਿਆ, ਕੀ ਹੈ ਇਹ? ਮਤਲਬ ਕੋਈ ਨਵਾਂ ਮਾਡਲ ਹੈ ਜਾਂ ਕਿੱਦਾਂ?
ਸਰ, ਇਹ ਚੈਲੰਜਰ ਪ੍ਰੀਮੀਅਮ ਮਾਡਲ ਹੈ ਜੀ।
ਹਾਂਜੀ
ਤੇ ਆਪਾਂ ਗੱਲ ਕਰੀਏ ਬੇਸਿਕਲੀ ਸੋਨਾਲੀਕਾ ਰੋਟਾਵੇਟਰ ਦੀ, ਤਾਂ ਆਪਾਂ ਵੈਸੇ ਹੀ ਜਾਣਦੇ ਜਾਂਦੇ ਆਪਣੀ ਸਰ ਟੌਪ ਕੁਆਲਿਟੀ ਦੇ ਕਰਕੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਆਉਂਦਾ ਸਰ ਗੇਅਰ ਬਾਕਸ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ
13 23 ਦਾ 7 ਮੋਡਿਊਲ ਦਾ ਗੇਅਰ ਬਾਕਸ ਆਉਂਦਾ, ਜਿਹੜਾ ਕਿ ਸਭ ਨਾਲੋਂ ਹੈਵੀ ਹੈ ਮਾਰਕੀਟ ਦਾ।
ਹਾਂ ਹਾਂਜੀ।
ਤੇ ਦੂਸਰੀ ਗੱਲ ਸਰ, ਇਹਦਾ ਟਿਊਬਲਰ ਬਾਡੀ ਡਿਜ਼ਾਈਨ ਹੈ।
ਹੂੰ ਹੂੰ
ਟਿਊਬਲਰ ਦਾ ਕੀ ਮਤਲਬ ਹੈ? ਵਿਚਾਲੇ ਸ਼ੀਟ ਮੈਟਲ ਹੈ ਤੇ ਸਾਈਡ ਤੇ ਸਰ ਦੋ ਟਿਊਬਸ ਦਿੱਤੀਆਂ ਹੋਈਆਂ, ਜ਼ਿਆਦਾ ਵਧੀਆ ਸਟਿਫਨੈਸ ਕਰਕੇ ਤੇ ਵਧੀਆ ਸਟਰੈਂਥ ਲਈ।
ਹਾਂ ਹਾਂਜੀ।
ਫੇਰ ਆ ਜਾਂਦਾ ਸਰ ਇਹਦੇ ਬਲੇਡ ਜੀ, ਪਿਓਰਲੀ ਬੋਰਨ ਸਟੀਲ ਦੇ ਬਲੇਡ ਹੈ ਤੇ ਕੁਆਲਿਟੀ ਦਾ ਤੁਹਾਨੂੰ ਪਤਾ ਲੱਗਦਾ ਹੀ ਹੈ ਸਰ।
ਹਾਂ, ਤੇ ਪਹਿਲੇ ਰੋਟਾਵੇਟਰ ਨੂੰ ਕੀ ਫਰਕ ਪਾਇਆ ਵਾ ਇਹਨਾਂ ਨੇ ਜਿਹਦਾ?
ਸਰ, ਇੱਕ
ਹਾਂਜੀ, ਨਹੀਂ ਨਹੀਂ, ਚੱਲ ਜਿੱਦਾਂ ਕਹਿੰਦੇ ਨੇ ਹਿੱਚ ਪਹਿਲਾਂ ਦੂਸਰੀ ਸੀ।
ਕੱਟਿਆ ਗਿਆ, ਉਹ ਕੱਟਿਆ ਹੋਇਆ ਮਾੜਾ ਜਿਹਾ ਹਜੇ, ਕੱਟ ਦੋ।
ਨਹੀਂ, ਦੱਸੀ ਜਾਓ, ਕੋਈ ਨਹੀਂ। ਇਹ ਕਿੰਨੇ ਫੁੱਟ ਦਾ ਵਾ?
ਇਹ 8 ਫੁੱਟ ਦਾ ਹੈ।
ਹਾਂਜੀ,
ਖੜ ਜਾਓ ਸਰ, 2 ਮਿੰਟ ਚ ਬੋਲਣਾ ਨਹੀਂ ਆ ਰਿਹਾ ਜੀ, 2 ਮਿੰਟ ਦੋ ਪਾਸ ਕਰ ਦੋ।
ਨਹੀਂ ਫਿਰ ਉਹ ਪਾਸ ਕਰ ਲੈਣੇ।
ਇੱਕ ਤਾਂ ਇਹਦੀ ਚਲੋ
ਗੱਲ ਨਹੀਂ ਹੈਗੀ, ਜਿੱਦਾਂ ਇਹਦੇ ਚ ਦੱਸ ਦਿਓ ਨਾ, ਮੈਂ ਨਾ ਨਾ ਬੋਲੀ ਜਾਓ, ਮੈਂ ਇੱਧਰ ਵੀਡੀਓ ਬਣਾਈ, ਬੋਲੀ ਜਾਓ।
ਇੱਕ ਮਿੰਟ।
ਉਹ ਬਹੁਤਾ ਨਹੀਂ, ਬਰੀਫਲੀ ਦੱਸਣਾ, ਮਾੜਾ ਮੋਟਾ ਦੱਸ ਦਿਓ ਨਾ।
ਇਹ ਪ੍ਰੀਮੀਅਮ ਪਲੱਸ ਰੋਟਾਵੇਟਰ ਦੀ ਰੇਂਜ ਹੈ ਜੀ। ਸਭ ਤੋਂ ਪਹਿਲਾਂ ਜਿਹੜੀ ਇਹਦੇ ਕਲੈਂਪ ਦਿੱਤੇ ਹੋਏ ਆ, ਦੇਖੋ ਇਹ ਕਾਸਟਿੰਗ ਦਿੱਤੇ ਹੋਏ ਆ ਸਪੈਸ਼ਲ ਤੇ ਸੋਨਾਲੀਕਾ ਦੀ ਬ੍ਰਾਂਡਿੰਗ ਕੀਤੀ ਹੋਈ ਹੈ।
ਹੂੰ ਹਾਂਜੀ
ਤੇ ਇਹਦੀ ਜਿਹੜੀ ਆਪਾਂ ਹਿੱਚ ਬਣਾਈ ਹੋਈ ਹੈ, ਸਿੰਪਲ ਭਾਸ਼ਾ ਵਿੱਚ ਆਪਾਂ ਕਹਿੰਦੇ ਇਹਨੂੰ ਘੋੜੀ, ਇਹ ਕਾਫੀ ਮਜ਼ਬੂਤ ਘੋੜੀ ਬਣਾਈ ਹੋਈ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਡੈਂਪਰ ਸਪਰਿੰਗ ਹੈ ਜੀ, ਕਾਫੀ ਮੋਟੇ ਲਾਏ ਹੋਏ ਆ ਜੀ ਉਹ।
ਹੂੰ,
ਤੇ ਸਾਈਡ ਤੇ ਦੇਖੋ ਸਰ, ਸਪੋਰਟਿੰਗ ਪਲੇਟਸ ਵੀ ਲਾਈਆਂ ਹੋਈਆਂ ਨੇ ਆਪਾਂ।
ਠੀਕ ਠੀਕ।
ਹਾਂਜੀ, ਤੇ ਇਹਦੇ ਨਾਲ ਸਰ ਸਟੈਂਡ ਵੀ ਆਉਂਦਾ ਜੀ ਇਸ ਮਾਡਲ ਦੇ ਨਾਲ।
ਅੱਛਾ, ਇਹ ਕਾ ਬ੍ਰੈਕਟ ਵੀ ਚੇਂਜ ਕਰਤੀਆਂ, ਹੈਵੀ ਕਰਤੀਆਂ।
ਹਾਂਜੀ, ਇਹ ਬ੍ਰੈਕਟ ਵੀ ਕਰਤੀ ਹੈ, ਕਾਸਟਿੰਗ ਦੀ ਬ੍ਰੈਕਟ ਹੈ ਜੀ।
ਹਾਂਜੀ,
ਤੇ ਕਾਸਟਿੰਗ ਦੇ ਆਪਾਂ ਡਿਸਕਾਂ ਲਾ ਕੇ ਦਿੰਦੇ ਹਾਂ ਜੀ ਇਹਦੇ ਨਾਲ।
ਤੇ ਇਹ ਪ੍ਰੀਮੀਅਮ ਮਾਡਲ ਹੈ, ਚੈਲੰਜਰ ਪ੍ਰੀਮੀਅਮ ਹੈ। ਤੇ
ਹਾਂਜੀ, ਆਪਣੇ ਕੋਲ ਸਰ HD challenger model ਵੀ ਆਉਂਦੇ ਆ, ਚੈਲੰਜਰ ਪਲੱਸ ਵੀ ਮਾਡਲ ਆਏਗਾ ਜੀ, ਤੇ ਸਭ ਤੋਂ ਉੱਪਰ ਸਰ ਚੈਲੰਜਰ ਪ੍ਰੀਮੀਅਮ ਮਾਡਲ ਆਏਗਾ ਜੀ।
ਹਾਂਜੀ, ਇਹ ਮਤਲਬ ਪ੍ਰੀਮੀਅਮ ਕੱਲਾ ਨਹੀਂ, ਚੈਲੰਜਰ ਪ੍ਰੀਮੀਅਮ।
ਸਰ, ਇਹ ਕੱਲਾ ਨਾਮ ਦਾ ਪ੍ਰੀਮੀਅਮ ਨਹੀਂ ਹੈਗਾ, ਇਹਦੀ ਪ੍ਰੀਮੀਅਮ ਕੁਆਲਿਟੀ ਵੀ ਹੈਗੀ ਹੈ। ਇਹ ਲਾ ਲਓ ਮਾਰਕੀਟ ਦੇ ਵਿੱਚ ਤੁਹਾਨੂੰ ਇਹਦੇ ਨਾਲ ਦਾ ਰੋਟਾਵੇਟਰ ਮਿਲਣਾ ਹੀ ਨਹੀਂ ਹੈਗਾ ਜੀ।
ਹਾਂਜੀ ਹਾਂਜੀ। ਨਹੀਂ, ਤੇ ਇਹਦੀ weight ਕਿੰਨਾ ਕੁ ਲਗਭਗ, ਕਿ ਓਨਾ ਹੀ ਹੈ ਕਿ weight 'ਚ ਵੀ ਕੋਈ ਫਰਕ ਪਿਆ ਵਾ?
ਹਾਂਜੀ, weight ਦੇ ਵਿੱਚ ਸਰ,
weight ਲਗਭਗ ਸੇਮ ਹੀ ਹੈ।
ਹਾਂਜੀ, weight ਲਗਭਗ ਸੇਮ ਹੀ ਹੈ ਜੀ।
ਹਾਂਜੀ,
ਇਹ ਲਾ ਲਓ ਵੀ 5.25 ਕੁਇੰਟਲ ਦੇ ਆਸ-ਪਾਸ ਹੁੰਦਾ ਜੀ ਇਹਦਾ weight।
ਠੀਕ।
ਹਾਂਜੀ ਹਾਂਜੀ।
ਤੇ ਆਪਣਾ ਦੂਸਰੇ ਵੀ ਇੰਪਲੀਮੈਂਟਾਂ ਬਾਰੇ ਦੱਸ ਦਿਓ, ਜਿੱਦਾਂ ਲੇਜ਼ਰ ਲੈਵਲ ਹੈ ਜਾਂ ਦੂਜੇ।
ਸਰ, ਹੁਣ ਗੱਲ ਕਰਦੇ ਹਾਂ ਮੋਬਾਈਲ ਸ਼ਰੈਡਰ ਦੀ, ਸੋਨਾਲੀਕਾ ਦੀ ਮੋਬਾਈਲ ਸ਼ਰੈਡਰ। ਸਰ, ਤੁਸੀਂ ਆਪਣੇ ਆਪ 'ਚ ਹੀ ਦੇਖ ਲਓ ਵੀ ਬੜੀ ਖਾਸ ਕੁਆਲਿਟੀ ਦੀ ਬਣਾਈ ਹੋਈ ਹੈ।
ਹਾਂਜੀ
ਜੇ ਗੱਲ ਕਰੀਏ ਇਹਦੇ ਸ਼ੂਟ ਦੀ, ਤਾਂ ਇਹ ਬਾਕੀ ਨਾਲੋਂ ਡਿਫਰੈਂਟ ਹੈ ਸ਼ੂਟ, ਕਿਉਂਕਿ ਸਰ ਇਹਦੇ ਉੱਤੇ ਦੇਖੋ ਪਲੇਟਸ ਦਿੱਤੀਆਂ ਹੋਈਆਂ ਨੇ, ਮਤਲਬ ਇਹਦੇ ਵਿੱਚ ਚੋਕ ਹੋਣ ਦੀ ਸਿੰਗਲ ਪ੍ਰੋਬਲਮ ਵੀ ਨਹੀਂ ਆਉਂਦੀ ਹੈਗੀ ਜੀ।
ਹਾਂਜੀ। ਹੂੰ। ਹਾਂਜੀ। ਹੂੰ ਹੂੰ।
ਤੇ ਅਗਰ ਕੋਈ ਮਸ਼ੀਨ ਚੋਕ ਹੁੰਦੀ ਹੈ ਤਾਂ ਸਰ ਨਾਲ ਦੇ ਨਾਲ ਫਲੈਪਰ ਜਿਹੜਾ ਖੁੱਲੂਗਾ।
ਹਾਂਜੀ।
ਤੇ ਜੇ ਆਪਾਂ ਕੰਪੀਟੀਸ਼ਨ ਦੀ ਮਸ਼ੀਨ ਦੀ ਗੱਲ ਕਰੀਏ, ਉਹਦੇ ਵਿੱਚ ਇਹ ਮਤਲਬ ਸੁਵਿਧਾ ਆਪਾਂ ਨਹੀਂ ਦਿੰਦੇ ਹੈਗੇ ਜੀ।
ਹੂੰ। ਇਹ ਜਿਹੜੀ ਮਸ਼ੀਨ ਆ ਇਹਨੂੰ?
ਇਹ ਸਰ ਮੋਬਾਈਲ ਸ਼ਰੈਡਰ ਨੂੰ ਆਪਾਂ ਕਹਿੰਦੇ ਆ, ਮੱਕੀ ਦੇ ਅਚਾਰ ਵਾਲੀ, ਸਾਈਲੇਜ ਵਾਲੀ ਮਸ਼ੀਨ ਹੈ ਜੀ ਇਹ।
ਹਾਂਜੀ। ਇਹ ਪਿਛਲੇ ਸਾਲ ਵੀ ਕਾਫੀ ਫਾਰਮਰਾਂ ਦੀ ਡਿਮਾਂਡ ਸੀਗੀ ਤੇ ਅਵੇਲੇਬਿਲਟੀ ਦਾ ਵੀ ਫਰਕ ਪਿਆ ਰਿਹਾ, ਉਹ ਕਈ ਫਾਰਮਰਾਂ ਨੂੰ ਮਿਲੀਆਂ ਨਹੀਂ, ਕੰਪਨੀ ਵੱਲੋਂ ਬਣੀਆਂ ਸੀ, ਤੇ ਇਸ ਵਾਰ ਪੂਰਾ ਸਟਾਕ, ਐਤਕੀ ਤਾਂ ਨਹੀਂ ਨਾਰਾਜ਼ ਹੋਣਗੇ ਫਾਰਮਰ?
ਬਹੁਤ ਵਧੀਆ ਮਾਰਕੀਟ ਦਾ ਰਿਸਪੌਂਸ ਰਿਹਾ ਜੀ ਇਹਦੇ ਨਾਲ। ਹਾਂਜੀ ਹਾਂਜੀ ਹਾਂਜੀ। ਸਰ ਦੇਖੋ, ਨਹੀਂ ਨਹੀਂ ਸਰ, ਬਿਲਕੁਲ ਨਹੀਂ, ਬਿਲਕੁਲ ਐਤਕੀ।
ਅੱਛਾ, ਪੂਰਾ ਮਤਲਬ ਰੈਡੀ ਆ।
ਹਾਂਜੀ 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 ਹਾਂਜੀ।
ਤੇ
ਇਹਦੇ ਵਿੱਚ ਸਰ ਫਲਾਈਵੀਲ ਦੇ ਵਿੱਚ 12 ਬਲੇਡ ਲੱਗਦੇ ਆ ਮੱਕੀ ਲਈ, ਤੇ ਕਾਟਨ ਦੇ ਲਈ ਸਰ 6 ਬਲੇਡਸ ਲੱਗਦੇ ਆ।
ਹਾਂਜੀ। ਤੇ ਜਿੱਦਾਂ ਇਹਦੇ ਤੇ ਸਬਸਿਡੀ ਅਵੇਲੇਬਲ ਆ ਪੰਜਾਬ ਸਰਕਾਰ ਵੱਲੋਂ ਸਮੈਮ ਸਕੀਮ 'ਚ ਪਹਿਲਾਂ ਲੈਂਦੇ ਰਹੇ?
ਸਰ ਸਮੈਮ ਸਕੀਮ ਦੇ ਵਿੱਚ ਆਪਣੀ ਮਸ਼ੀਨ ਪਾਸ ਹੈ ਜੀ, ਅਗਰ ਸਬਸਿਡੀ ਆਉਂਦੀ ਹੈ ਤਾਂ ਬਿਲਕੁਲ ਆਪਣੀ ਮਸ਼ੀਨ ਤੇ ਵੀ ਆਊਗੀ ਜੀ।
ਹਾਂਜੀ। ਹੂੰ। ਤੇ ਹਾਂਜੀ।
ਬਾਕੀ ਜਿਹੜਾ ਇਹਦਾ ਕੁਤਰਾ ਆ, ਬਹੁਤ ਹੀ ਮਤਲਬ ਫਾਈਨ ਕੁਆਲਿਟੀ ਦਾ ਕੁਤਰਾ ਹੁੰਦਾ ਹੈ। ਸੋ ਜਿੰਨੇ ਵੀ ਆਪਾਂ ਕਿਸਾਨ ਨੂੰ ਵਿਜ਼ਿਟ ਕੀਤਾ ਹੈ ਤਾਂ ਬਹੁਤ ਖੁਸ਼ ਨੇ ਆਪਣੀ ਮਸ਼ੀਨ ਦੇ ਵਿੱਚੋਂ।
ਹੂੰ। ਜਿਹਦਾ ਇਹਦਾ ਕੋਈ ਜੇ ਬਲੇਡ ਘਸ ਜਾਂਦੇ ਆ ਜਾਂ ਬਾਅਦ ਵਿੱਚ ਹੋਰ ਸਮਾਨ ਕੋਈ ਲੈਣ ਦਾ ਫਾਰਮਰ ਨੂੰ ਲੋੜ ਪਵੇ ਤੇ?
ਉਹ ਸਰ ਆਪਣਾ ਜਿਹੜਾ ਵੀ ਨੇੜੇ ਦਾ ਡੀਲਰ ਆਊਟਲੈਟ ਹੈ, ਉਹ 'ਤੇ ਆਪਣਾ ਸਾਰਾ ਸਪੇਅਰ ਮਟੀਰੀਅਲ ਮਿਲੂਗਾ ਤੇ ਕਸਟਮਰ ਨੂੰ ਕੋਈ ਵੀ ਮਤਲਬ ਦਿੱਕਤ ਨਹੀਂ, ਨਾ ਸਰਵਿਸ ਵੱਲੋਂ ਨਾ ਕੋਈ ਸਪੇਅਰ ਸਰਵਿਸ ਵੱਲੋਂ ਜੀ।
ਹਾਂ।
ਹਾਂਜੀ।
ਤੇ ਕਿੰਨੀ ਕੁ ਮਤਲਬ ਇਹਦੀ ਇੱਕ ਇੱਕ ਏਕੜ ਨੂੰ ਜਾਂ ਕਿੰਨਾ ਕੁ ਮਤਲਬ ਇਹ ਫਾਰਮਰ ਟਾਈਮ ਲੱਗਦਾ ਇਹਦਾ ਕਟਿੰਗ ਵਾਸਤੇ?
ਦੇਖੋ ਸਰ, ਇੱਕ ਦਿਨ ਦੇ ਵਿੱਚ ਐਵਰੇਜ ਆਪਾਂ ਇਹ ਲਾ ਕੇ ਚੱਲੋ ਕਿ ਫਾਰਮਰ 3 ਤੋਂ 4 ਕਿੱਲੇ ਕੱਢ ਜਾਂਦਾ ਜੀ ਇਹਦੇ ਨਾਲ।
ਹੂੰ
ਤੇ ਗੱਲ ਕਰੀਏ ਆਪਾਂ ਤੇਲ ਦੀ ਖਪਤ ਦੀ, ਉਹ ਦੇਖੋ ਕਿਸੇ ਇਕੱਲਾ ਇੱਕ ਮਸ਼ੀਨ ਤੇ ਡਿਪੈਂਡ ਨਹੀਂ ਹੁੰਦਾ, tractor ਤੇ, ਡਰਾਈਵਰ ਤੇ, ਚਲਾਈ ਤੇ, ਤੇ ਅੱਗੇ ਕਿੱਦਾਂ ਦਾ ਮੋਇਸਚਰ ਹੈ ਉੱਥੇ ਜੀ, ਸਾਰੀ ਚੀਜ਼ ਦਾ ਡਿਪੈਂਡ ਹੁੰਦਾ ਜੀ ਉਸ ਚੀਜ਼ ਦਾ।
ਹੂੰ ਹੂੰ ਹੂੰ। ਤੇ ਇਹ ਜਿੱਦਾਂ ਮੰਨ ਲਓ ਟਰਾਲੀ ਅਟੈਚ ਕਰਦੇ ਆ, ਉਹ ਵੀ ਨਾਲ ਹੀ ਮਤਲਬ ਹੋ ਜਾਂਦੀ ਨਾ ਇਹਦਾ tractor ਦੇ ਟਰਾਲੀ ਨਾਲ, ਉਹ ਕੋਈ ਅਲੱਗ ਤੋਂ ਨਹੀਂ ਲਾਉਣਾ ਪੈਂਦਾ?
ਹਾਂਜੀ, ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ ਸਰ, ਬਿਲਕੁਲ ਜੀ, ਬਿਲਕੁਲ।
ਹਾਂ। ਤੇ ਉਹ ਫਰਕ ਇਹ ਜਿੱਦਾਂ ਹੁਣ ਇੱਥੇ ਕਿਸੇ ਫਾਰਮਰ ਨੇ ਬੁਕਿੰਗ ਕਰਾਉਣੀ ਹੋਵੇ ਜਾਂ ਕੋਈ ਉਹ 'ਤੇ ਕੋਈ ਹੈ ਡਿਸਕਾਊਂਟ ਕਿ ਜਿੱਦਾਂ ਮਾਘੀ ਮੇਲੇ 'ਤੇ?
ਸਰ ਅਗਰ ਮਾਘੀ ਮੇਲੇ ਤੇ ਬੁਕਿੰਗ ਹੁੰਦੀ ਹੈ ਤਾਂ ਆਪਾਂ 10,000 ਦਾ ਡਿਸਕਾਊਂਟ ਕਰਾਂਗੇ ਜੀ ਮਸ਼ੀਨ ਤੇ।
ਅੱਛਾ, ਠੀਕ ਠੀਕ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿੰਨੇ ਚਿਰ ਦੀ ਗਰੰਟੀ ਹੈ ਇਹਦੀ?
ਇੱਕ ਸੀਜ਼ਨ ਦੀ ਸਰ ਵਾਰੰਟੀ ਹੁੰਦੀ ਹੈ।
ਹਾਂਜੀ।
ਹਾਂਜੀ,
ਤੇ ਆ ਇਹਦੇ ਲੇਜ਼ਰ ਲੈਵਲ ਬਾਰੇ ਵੀ ਦੱਸਿਓ।
ਫੰਕਸ਼ਨਲ ਵਾਰੰਟੀ ਹੁੰਦੀ ਹੈ ਸਰ। ਸਰ ਇਹ ਐਜ ਪਲੱਸ ਮਾਡਲ ਹੈ ਜਿਹੜਾ ਸੋਨਾਲੀਕਾ ਨੇ ਲਾਂਚ ਕੀਤਾ ਹੈ।
ਹਾਂਜੀ
ਤੁਸੀਂ ਇਹ ਲਾ ਲਓ ਵੀ ਜਿਹੜੀ ਇਹਦੀ ਆਪਾਂ ਬੂਮ ਦੀ ਗੱਲ ਕਰੀਏ ਤਾਂ ਮਤਲਬ ਬੈਂਡਿੰਗ ਦੇ ਵਿੱਚ ਆਪਾਂ ਬਣਾਇਆ ਹੋਇਆ, ਸ਼ੀਟ ਦੀ ਬੈਂਡ ਕਰਕੇ ਬਣਾਇਆ ਹੋਇਆ।
ਹਾਂਜੀ।
ਇਹਦੇ ਨਾਲ ਕੀ ਹੈ, ਇਹਦੀ ਸਟਿਫਨੈਸ ਵਧੀਆ ਜੀ, ਸਟਰੈਂਥ ਵਧੀਆ ਬਣਦੀ ਹੈ।
ਹੂੰ ਹੂੰ।
ਤੇ ਬਾਕੀ 7 ਫੁੱਟ ਸਰ ਲੇਜ਼ਰ ਲੈਵਲਰ ਆਉਂਦਾ ਇਹ, ਤੇ ਨਾਲ ਆਪਾਂ ਸੋਨਾਲੀਕਾ ਦੀ ਬ੍ਰਾਂਡਿੰਗ ਦੇ ਵਿੱਚ TND ਦਾ ਸੈੱਟ ਦਿੰਦੇ ਆ 1500 T model ਜੀ।
ਠੀਕ। ਤੇ ਆਹ ਸਪੋਰਟ ਨਾਲ ਲਾਈ ਹੈ ਤੇ ਮਤਲਬ ਜਿਹੜਾ ਉਹ tractor ਦੇ ਟਾਇਰ ਨਾਲ ਨਾਲ ਲੱਗਣ ਤੇ ਉਹਦੀ ਸੇਫਟੀ ਰਹੇ।
ਹਾਂਜੀ ਹਾਂਜੀ, ਬਿਲਕੁਲ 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 ਸਰ। ਹਾਂਜੀ, ਬਾਕੀ ਸਰ ਡਬਲ ਐਕਸਲ ਮਾਡਲ ਹੈ ਜੀ ਇਹ, ਅੱਗੇ ਪਿੱਛੇ ਟਾਇਰਾਂ ਵਾਲਾ।
ਵਾਇਰ ਅੰਡਰਗਰਾਉਂਡ ਵਾਇਰਿੰਗ ਹੈ।
ਹਾਂਜੀ,
ਠੀਕ ਜੀ। ਤੇ ਆਪਣਾ ਇਹ ਵੀ ਸਬਸਿਡੀ ਤੇ ਅਪਰੂਵ ਆ?
ਹਾਂਜੀ ਸਰ, ਸਬਸਿਡੀ ਲਈ ਅਪਰੂਵ ਹੈ ਪੰਜਾਬ ਸਰਕਾਰ ਵੱਲੋਂ।
ਹਾਂ
ਅਗਰ ਕੋਈ ਸਬਸਿਡੀ ਆਉਂਦੀ ਹੈ ਤਾਂ ਇਸੇ ਬਿਲਕੁਲ ਸਬਸਿਡੀ ਆਏਗੀ ਜੀ।
ਹਾਂ। ਤੇ ਇਹਦੀ ਜਿੱਦਾਂ ਆਪਣਾ ਹਾਈਡ੍ਰੋਲਿਕ ਆ, ਇਹ ਜਿਹੜਾ ਵਾ ਇਹਦਾ ਕਿੰਨੀ ਕੁ ਕਪੈਸਿਟੀ, ਜਿੱਦਾਂ ਮਤਲਬ ਪੂਰਾ ਥੱਲੇ ਤੱਕ ਵਰਕਿੰਗ ਕਰਦਾ ਕਿ ਜਿੱਦਾਂ ਮਤਲਬ ਲੋਡਿੰਗ ਨਹੀਂ ਲੈਂਦਾ ਕੋਈ tractor ਦੀ ਥੱਲੇ?
ਬਿਲਕੁਲ। ਦੇਖੋ ਸਰ, tractor ਤੇ ਬੜਾ ਐਫੀਸ਼ੀਐਂਟ ਲੋਡ ਪਊਗਾ ਜੀ, ਕੋਈ tractor ਨੂੰ ਮਤਲਬ ਪਰਫਾਰਮੈਂਸ ਦੌਰਾਨ ਦਿੱਕਤ ਨਹੀਂ ਆਉਣੀ ਹੈਗੀ ਜੀ।
ਹਾਂਜੀ। ਹੂੰ ਹੂੰ
ਠੀਕ ਹੈ। ਬਾਕੀ ਇਹਦੇ ਜਿਹੜੇ ਸਾਈਡ ਫੇਸਿਸ ਹੈ ਜੀ, ਤੁਸੀਂ ਇਹ ਵੀ ਦੇਖੋ ਬੜੇ ਮਜ਼ਬੂਤ ਬਣਾਏ ਹੋਏ ਹੈ।
ਹੂੰ
ਸੋ ਇਦਾਂ ਦੀ ਕੋਈ ਵੀ ਵੀਅਰ ਐਂਡ ਟੀਅਰ ਦੀ ਦਿੱਕਤ ਨਹੀਂ ਆਉਣੀ ਹੈਗੀ।
ਹੂੰ
ਬਾਕੀ ਇਹਦਾ ਹਿੱਸਾ ਦੇਖੋ ਸਰ, ਬਹੁਤ ਮਜ਼ਬੂਤ ਬਣਾਇਆ ਹੋਇਆ ਜੀ। ਮੇਨ ਗੱਲ ਹੁੰਦੀ ਹੈ ਹਿੱਸੇ ਦੀ, ਤੇ ਹਿੱਸਾ ਆਪਣੇ ਆਪ ਦੇ ਵਿੱਚ ਦੱਸਦਾ ਹੈ ਕਿ ਕਾਫੀ ਮਜ਼ਬੂਤ ਕੁਆਲਿਟੀ ਹੈ ਜੀ ਇਹਦੀ।
ਹਾਂ। ਤੇ ਇਹ ਮਤਲਬ ਕੱਲੀ ਬਕਟ ਨਹੀਂ ਮਿਲਣੀ, ਜੇ ਕਿਸੇ ਨੇ ਲੈਣਾ ਕੰਪਲੀਟ ਸੈੱਟ ਨਾਲ ਮਿਲੂਗਾ?
ਦੇਖੋ ਸਰ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਨਾਲ ਆਪਾਂ ਸਿਸਟਮ ਦਈਏ, ਤੇ ਅਗਰ ਕਿਸੇ ਕਿਸਾਨ ਨੇ ਇਕੱਲੀ ਬਕਟ ਲੈਣੀ ਹੈ, ਆਪਾਂ ਉਹ ਵੀ ਕੋਈ ਗੱਲ ਨਹੀਂ, ਪ੍ਰੋਵਾਈਡ ਕਰਵਾ ਦਾਂਗੇ ਜੀ।
ਹਾਂਜੀ। ਠੀਕ ਠੀਕ।
ਹਾਂਜੀ।
ਤੇ ਬਾਕੀ ਇਹ ਜਿਹੜਾ ਵਾ ਇਹਦੇ ਤੇ ਵੀ ਕੋਈ ਹੁਣ ਹੈਗਾ ਡਿਸਕਾਊਂਟ ਕੰਪਨੀ ਵੱਲੋਂ?
ਇਸ ਸਰ ਫਿਲਹਾਲ ਕੋਈ ਮਤਲਬ ਮੇਲੇ ਤੇ ਕੋਈ ਡਿਸਕਾਊਂਟ ਤਾਂ ਹੈ ਨਹੀਂਗਾ, ਅਗਰ ਫਿਰ ਵੀ ਬੁੱਕ ਕਰਦੇ ਆ ਤਾਂ ਕੋਈ ਗੱਲ ਨਹੀਂ, ਆਪਾਂ ਸਰ ਮਾਨਤਾਨ ਕਰਵਾ ਦਾਂਗੇ ਜੀ ਡੀਲਰ ਤੋਂ।
ਹਾਂਜੀ।
ਹਾਂਜੀ।
ਤੇ ਆਪਣਾ ਇਹਦੀ ਕਿੰਨਾ ਕੁ ਵੇਟ ਦਾ ਕਿੰਨਾ ਕੁ ਹੈ ਇਹਦਾ?
ਵੇਟ ਇਹਦਾ ਸਰ 7.75 ਕੁਇੰਟਲ ਦੇ ਨੇੜੇ ਹੈ, 780 kg weight ਹੁੰਦਾ ਜੀ ਇਹਦਾ।
ਅੱਛਾ,
ਹਾਂਜੀ।
ਚਲੋ ਠੀਕ ਹੈ। ਸਾਰੇ ਇੰਪਲੀਮੈਂਟ ਜਿੰਨੇ ਵੀ ਤੁਸੀਂ ਵੇਖੇ ਆ, ਸਾਰੇ ਫਾਰਮਰ ਨੇ, ਇਹ ਸਬਸਿਡੀ ਅਪਰੂਵ ਆ, ਵਧੀਆ ਕੁਆਲਿਟੀ ਦੇ ਆ।
ਬਾਕੀ ਸਰ ਸੋਨਾਲੀਕਾ ਕੁਆਲਿਟੀ ਲਈ ਤਾਂ ਪਹਿਲ ਤੋਂ ਜਾਣੀ ਜਾਂਦੀ ਹੈ, ਸੋ ਬੜੇ ਨਿਸ਼ਚਿੰਤ ਹੋ ਕੇ ਤੁਸੀਂ ਸੋਨਾਲੀਕਾ ਦੇ ਇੰਪਲੀਮੈਂਟਸ ਲੈ ਸਕਦੇ ਹੋ ਤੇ ਆਪਣੇ ਘਰ ਵਿੱਚ ਬਰਕਤ ਲਿਆ ਸਕਦੇ ਹੋ।
ਹਾਂਜੀ। ਤੇ ਹਾਂਜੀ, ਹਾਂ, ਤੁਹਾਡਾ ਜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ ਆ।
Thank you sir, ਸ਼ੁਕਰੀਆ।
ਤੇ ਕੋਈ ਕਿਸੇ ਵੀ ਫਾਰਮਰ ਨੇ ਕਰਨਾ ਵਾ ਆਪਣਾ ਇੰਪਲੀਮੈਂਟ ਲੈਣਾ, ਤੇ ਤੁਸੀਂ ਆਪਣੇ ਕਮੈਂਟ ਬਾਕਸ ਤੇ ਵੀ ਮੈਸੇਜ ਕਰ ਸਕਦੇ ਜੇ ਜਾਂ ਸਾਡੇ ਨਾਲ ਹੇਅਰ ਐਗਰੋ ਡਾਇਰੈਕਟ ਮੈਸੇਜ ਕਰ ਸਕਦੇ ਜੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।